ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਪਣੀ ਦੂਸਰੀ ਉਦਾਸੀ ਸ਼ੁਰੂ ਕਰਕੇ ਸੁਲਤਾਨਪੁਰ ਲੋਧੀ ਤੋਂ ਜਦੋਂ ਦੂਸਰੀ ਉਦਾਸੀ ਸ਼ੁਰੂ ਕਰਦੇ ਆ ਤਾਂ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਪਹੁੰਚਦੇ ਇਸ ਜਗ੍ਹਾ ਤੇ। ਇਸ ਜਗ੍ਹਾ ਨਾਲ ਹੋਰ ਵੀ ਬਹੁਤ ਇਤਿਹਾਸ ਜੁੜਿਆ, ਜੋ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਵਧੀਆ ਲੱਗੇ ਸ਼ੇਅਰ ਵੀ ਕਰਦੇ ਰਹੋ ਤਾਂ ਕਿ ਹੋਰ ਵੀ ਸੰਗਤਾਂ ਦਰਸ਼ਨ ਕਰਨ ਇਸ ਗੁਰਦੁਆਰਾ ਸਾਹਿਬ ਦੇ। ਜਦੋਂ ਇੱਥੇ ਪਹੁੰਚਦੇ ਤਾਂ ਇੱਥੋਂ ਦੀਆਂ ਜੋ ਸੰਗਤਾਂ ਗੁਰੂ ਦੇ ਦਰਸ਼ਨ ਦਿਦਾਰਿਆਂ ਵਾਸਤੇ ਆਉਂਦੀਆਂ ਵਾ ਤਾਂ ਉਹ ਅਰਦਾਸ ਬੇਨਤੀ ਕਰਦੀਆਂ ਕਿ ਗੁਰੂ ਜੀ, ਸਾਡੇ ਇਸ ਏਰੀਏ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਆ, ਤਾਂ ਸਾਨੂੰ ਪਾਣੀ ਲਈ ਕੁਝ ਬਖਸ਼ਿਆ ਜਾਵੇ। ਤਾਂ ਦੱਸਿਆ ਜਾਂਦਾ ਕਿ ਜੋ ਇੱਥੋਂ ਦਾ ਇਤਿਹਾਸ ਆ, ਉਹ ਦੱਸਦੇ ਆ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਤਿ ਕਰਤਾਰ ਦਾ ਨਾਮ ਜਪਦੇ ਹੋਏ ਪਹਾੜੀ ਨੂੰ ਪੈਰ ਨਾਲ ਛੋਹਿਆ ਤਾਂ ਇੱਥੇ ਇੱਕ ਚਸ਼ਮਾ ਫੁੱਟਿਆ, ਜਿਸ ਨੂੰ ਝੀਰਾ ਵੀ ਕਹਿੰਦੇ ਆ, ਜਿਸ ਨੂੰ ਅੰਮ੍ਰਿਤ ਕੁੰਡ ਵੀ ਕਿਹਾ ਜਾਂਦਾ, ਜਿੱਥੋਂ ਸਾਰਾ ਸ਼ਹਿਰ ਪਾਣੀ ਵਰਤਣਾ ਸ਼ੁਰੂ ਕਰ ਦਿੱਤਾ ਸਾਰੇ ਸ਼ਹਿਰ ਨੇ। ਤਾਂ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਉਸੇ ਯਾਦ ਦੇ ਵਿੱਚ ਸੁਸ਼ੋਭਿਤ ਹੋਇਆ, ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ, ਜੋ ਕਿ ਅੱਜ ਵੀ ਝੀਰਾ ਉਹ ਚੱਲ ਰਿਹਾ ਵਾ। ਉਹ ਝੀਰੇ ਦੇ ਵੀ ਦਰਸ਼ਨ ਤੁਸੀਂ ਕਰ ਹਟੇ ਹੋ ਤੇ ਅੱਗੇ ਵੀ ਕਰੋਗੇ। ਤਾਂ ਉਹ ਝੀਰਾ ਉਦੋਂ ਤੋਂ ਲੈ ਕੇ ਅੱਜ ਤੱਕ ਲਗਾਤਾਰ ਚੱਲ ਰਿਹਾ, ਜੋ ਕਿ ਮਿੱਠੇ ਜਲ ਦਾ ਵਾ, ਕਿਉਂਕਿ ਇਸ ਏਰੀਏ ਦੇ ਵਿੱਚ ਜੇ ਜਲ ਜਿੱਥੇ ਨਿਕਲਦਾ ਸੀ ਤਾਂ ਉਹ ਖਾਰਾ ਜਲ ਸੀ, ਮਿੱਠਾ ਜਲ ਨਹੀਂ ਸੀ। ਤਾਂ ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਿਦਰ ਸ਼ਹਿਰ ਨੂੰ ਇੱਕ ਮਿੱਠੇ ਜਲ ਦਾ ਸੋਮਾ ਦਿੱਤਾ, ਜੋ ਕਿ ਅੱਜ ਵੀ ਨਿਰੰਤਰ ਜਾਰੀ ਆ। ਆਪਾਂ ਉੱਥੋਂ ਅੱਜ ਵੀ ਜਾਂਦੇ ਆ, ਜਦੋਂ ਦਰਸ਼ਨ ਦਿਦਾਰੇ ਵੀ ਕਰਦੇ ਆ, ਜਲ ਛਕਦੇ ਆ, ਤਾਂ ਲਗਾਤਾਰ ਚੱਲ ਰਿਹਾ ਵਾ। ਤੇ ਇਸ ਤੋਂ ਬਾਅਦ ਜੇ ਹੋਰ ਇਤਿਹਾਸ ਦੀ ਗੱਲ ਕਰੀਏ ਤਾਂ ਜੋ ਪੰਜ ਪਿਆਰੇ ਸੀ ਆਪਣੇ, ਤਾਂ ਭਾਈ ਸਾਹਿਬ ਸਿੰਘ ਜੀ, ਉਹ ਵੀ ਇਸ ਜਗ੍ਹਾ ਨਾਲ ਸੰਬੰਧਿਤ ਸੀਗੇ, ਉਹ ਵੀ ਇੱਥੋਂ ਹੀ ਪਹੁੰਚੇ ਸੀ ਖਾਲਸਾ ਸਥਾਪਨਾ ਦੇ ਵਿੱਚ। ਤਾਂ ਇਸ ਤੋਂ ਬਾਅਦ ਹੋਰ ਵੀ ਮੈਂ ਇੱਥੋਂ ਦੇ ਇਤਿਹਾਸ ਦੀ ਗੱਲ ਕਰਾਂ, ਕਿਉਂਕਿ ਇੱਕ ਤਾਂ ਭਾਈ ਸਾਹਿਬ ਸਿੰਘ ਜੀ ਤਾਂ ਹੈਗੇ ਹੀ ਹੈਗੇ ਆ ਜੀ ਪੰਜ ਪਿਆਰਿਆਂ ਦੇ ਵਿੱਚ ਜਿਹੜੇ ਸੀ, ਤਾਂ ਇੱਕ ਇਤਿਹਾਸ ਹੋਰ ਵੀ ਇਸ ਜਗ੍ਹਾ ਤੇ ਜੁੜਦਾ ਵਾ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਪੰਜਾਬ ਤੋਂ ਨੰਦੇੜ ਆਏ ਸੀ, ਤਾਂ ਪਿੰਡ ਜਨਵਾੜਾ ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਿਮ ਸਥਾਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਨਾਮ ਨਾਲ ਸੁਸ਼ੋਭਿਤ ਆ। ਉਹ ਵੀ ਇਸੇ ਜਗ੍ਹਾ ਤੇ ਆ, ਇਸ ਜਗ੍ਹਾ ਦੇ ਇਸ ਸ਼ਹਿਰ ਦੇ ਵਿੱਚ ਹੀ ਆ, ਪਿੰਡ ਆ ਜਨਵਾੜਾ, ਉੱਥੇ ਸੁਸ਼ੋਭਿਤ ਆ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ ਹੈ, ਬਹੁਤ ਦੇਖਣਯੋਗ ਜਗ੍ਹਾ ਹੈ, ਬਹੁਤ ਇਕਾਂਤ ਹੈ ਇਸ ਜਗ੍ਹਾ ਤੇ, ਬੜਾ ਵਧੀਆ ਮਾਹੌਲ ਬਣਦਾ ਵਾ ਜਦੋਂ ਆਪਾਂ ਦਰਸ਼ਨ ਦਿਦਾਰੇ ਕਰਨ ਜਾਂਦੇ ਆ। ਬਹੁਤ ਇਤਿਹਾਸ ਬਾਰੇ ਦੱਸਿਆ ਜਾਂਦਾ ਵਾ। ਤੇ ਤੁਸੀਂ ਵੀ ਜਦੋਂ ਵੀ ਜਾਂਦੇ ਆ, ਕਿਉਂਕਿ ਆਪਣੀ ਜਿੰਨੀ ਵੀ ਸੰਗਤ ਸ੍ਰੀ ਹਜ਼ੂਰ ਸਾਹਿਬ ਪਹੁੰਚਦੀ ਆ ਤਾਂ ਸਾਰੇ ਆਪਾਂ ਇਸ ਜਗ੍ਹਾ ਤੇ ਦਰਸ਼ਨ ਦਿਦਾਰੇ ਕਰਨ ਜਾਂਦੇ ਹੀ ਆ। ਤੇ ਰਸਤਾ ਲੰਬਾ ਵਾ, ਰਸਤੇ ਦੇ ਵਿੱਚ ਦੋ ਜਗ੍ਹਾ ਤੇ ਰੁਕਣਾ ਵੀ ਪੈਂਦਾ। ਗੁਰਦੁਆਰਾ ਸਾਹਿਬ ਵੀ ਦੋ ਰਸਤੇ ਦੇ ਵਿੱਚ ਹੈਗੇ ਆ, ਜੋ ਕਾਰ ਸੇਵਾ ਵਾਲਿਆਂ ਨੇ ਬਣਾਏ ਹੋਏ ਆ, ਤੇ ਉੱਥੇ ਆਪਾਂ ਨੂੰ ਠਹਿਰ ਵਧੀਆ ਮਿਲ ਜਾਂਦੀ ਆ। ਤੇ ਤਕਰੀਬਨ ਇਹ ਸ੍ਰੀ ਹਜ਼ੂਰ ਸਾਹਿਬ ਤੋਂ ਦੋ ਸੌ ਕਿਲੋਮੀਟਰ ਦਾ ਰਸਤਾ ਹੈਗਾ ਵਾ, ਜੋ ਕਿ ਆਪਾਂ ਸੁਬਾਹ ਜੇ ਆਪਾਂ ਸ੍ਰੀ ਹਜ਼ੂਰ ਸਾਹਿਬ ਤੋਂ ਚੱਲਦੇ ਹਾਂ ਤੇ ਸ਼ਾਮ ਤੱਕ ਦਰਸ਼ਨ ਦਿਦਾਰੇ ਕਰਕੇ ਵਾਪਸ ਆ ਜਾਂਦੇ ਹਾਂ। ਜੋ ਇਮਾਰਤ ਬਣਾਈ ਆ, ਜੋ ਪੂਰੀ ਬਹੁਤ ਹੀ ਅਲੀਸ਼ਾਨ ਬਣਾਈ ਹੋਈ ਆ। ਇਹ ਆ ਗਿਆ ਜੀ ਅੰਮ੍ਰਿਤ ਕੁੰਡ, ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਿਦਰ ਸ਼ਹਿਰ ਦੇ ਨਿਵਾਸੀਆਂ ਨੂੰ ਸੋਮਾ ਬਖਸ਼ਿਆ ਸੀ, ਇੱਕ ਇੱਕ ਝੀਰਾ ਦਿੱਤਾ ਸੀ। ਤਾਂ ਇਹ ਝੀਰਾ ਹਜੇ ਵੀ ਨਿਰੰਤਰ ਜਾਰੀ ਆ, ਅੱਜ ਵੀ ਜਦੋਂ ਵੀ ਤੁਸੀਂ ਜਾਓਗੇ ਤਾਂ ਇਸ ਦਾ ਇਤਿਹਾਸ ਹੈਗਾ, ਇਸ ਨੂੰ ਤੁਸੀਂ ਥੋੜ੍ਹਾ ਜਿਹਾ ਪਾਉਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਸੰਖੇਪ ਇਤਿਹਾਸ ਹੈਗਾ ਸ੍ਰੀ ਨਾਨਕ ਝੀਰਾ ਸਾਹਿਬ ਦਾ ਕਿ ਕਿਸ ਤਰੀਕੇ ਨਾਲ ਗੁਰੂ ਜੀ ਨੇ ਇੱਥੇ ਝੀਰਾ ਦਿੱਤਾ ਸੀ। ਤੇ ਇਹ ਇਤਿਹਾਸ ਤੋਂ ਤੁਸੀਂ ਪੜ੍ਹਨ ਤੋਂ ਬਾਅਦ ਫਿਰ ਅੱਗੇ ਆਪਾਂ ਚੱਲਦੇ ਹਾਂ ਉਸ ਕੁੰਡ ਦੇ ਵਿੱਚ, ਅੰਮ੍ਰਿਤ ਕੁੰਡ ਦੇ ਵਿੱਚ, ਜਿੱਥੋਂ ਸੰਗਤਾਂ ਜਲ ਛਕਦੀਆਂ, ਅੰਮ੍ਰਿਤ ਲੈ ਕੇ ਆਉਂਦੇ ਆ। ਤੇ ਜਿਵੇਂ ਕਿ ਦੱਸਿਆ, ਮੈਂ ਪਹਿਲਾਂ ਵੀ ਦੱਸਿਆ ਤੇ ਇਸ ਇਤਿਹਾਸ ਦੇ ਵਿੱਚ ਵੀ ਲਿਖਿਆ ਹੋਇਆ ਕਿ ਪੂਰਾ ਬਿਦਰ ਸ਼ਹਿਰ ਇਸ ਜਗ੍ਹਾ ਦਾ ਪਾਣੀ ਜਿਹੜਾ ਵਾ, ਇਸ ਜਗ੍ਹਾ ਦਾ ਜਲ ਜਿਹੜਾ ਵਾ ਉਹ ਵਰਤਦਾ ਜਦੋਂ ਤੋਂ ਗੁਰੂ ਸਾਹਿਬ ਨੇ ਇਹ ਸੋਮਾ ਬਖਸ਼ਿਆ। ਤੇ ਆਹ ਦੇਖੋਗੇ ਇੱਥੇ ਤਸਵੀਰ ਵੀ ਇੱਕ ਬਣਾਈ ਗਈ ਹੈ ਜਿਹੜੀ ਇਸ ਸੋਮੇ ਦੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਵਧੀਆ। ਤੇ ਹੋਰ ਵੀ ਇੱਥੇ ਜੇ ਤੁਸੀਂ ਆਉਣੇ ਆ, ਜਦੋਂ ਵੀ ਆਉਣੇ ਆ ਤੇ ਆਪਣਾ ਪੂਰਾ ਦਿਨ ਇੱਥੇ ਬੜਾ ਵਧੀਆ ਲੰਘਦਾ, ਕਿਉਂਕਿ ਇੱਥੇ ਦਰਸ਼ਨ ਦਿਦਾਰੇ ਕੀਤੇ ਜਾਂਦੇ ਆ ਤੇ ਸੰਗਤਾਂ ਨੂੰ ਪੂਰਾ ਨਿਹਾਲ ਕੀਤਾ ਜਾਂਦਾ ਵਾ ਗੁਰਬਾਣੀ ਦੇ ਨਾਲ ਵੀ, ਕਿਉਂਕਿ ਸਾਰਾ ਦਿਨ ਗੁਰਬਾਣੀ ਇੱਥੇ ਚੱਲਦੀ ਰਹਿੰਦੀ ਆ। ਤੇ ਜ਼ਿਆਦਾਤਰ ਇੱਥੇ ਜਿਹੜੇ ਸੇਵਕ ਹੈਗੇ ਆ ਉਹ ਕਰਨਾਟਕਾ ਦੇ ਹੀ ਹੈਗੇ ਆ, ਜਿਹੜੇ ਆਪਣੇ ਕਰਨਾਟਕਾ ਦੇ ਹੈਗੇ ਆ, ਵਸਨੀਕ ਹੈਗੇ ਆ, ਉਹ ਇੱਥੇ ਸੇਵਾ ਜ਼ਿਆਦਾ ਕਰਦੇ ਆ। ਜਦੋਂ ਅਸੀਂ ਉੱਥੇ ਪਹੁੰਚੇ ਦੇਖਿਆ ਸੀਗਾ, ਲੰਗਰ ਹਾਲ ਦੇ ਵਿੱਚ ਵੀ ਦੇਖਿਆ, ਤਾਂ ਇੱਥੇ ਵੀ ਦੇਖੋਗੇ ਜੋ ਵੀ ਆ ਆ ਬੀਬੀਆਂ ਜਲ ਦੀ ਸੇਵਾ ਕਰ ਰਹੀਆਂ, ਇਹ ਵੀ ਕਰਨਾਟਕਾ ਦੇ ਨਿਵਾਸੀ ਆ ਪੂਰੇ। ਤੇ ਉਹ ਇੱਥੇ ਸੇਵਾ ਚੱਲਦੀ ਰਹਿੰਦੀ ਹੈ ਨਿਰੰਤਰ। ਤੇ ਉਮੀਦ ਕਰਦੇ ਆ ਵਧੀਆ ਲੱਗਾ ਹੋਊਗਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ, ਅੰਮ੍ਰਿਤ ਕੁੰਡ ਦੇ ਦਰਸ਼ਨ ਕਰਕੇ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਲਈ ਇੰਨਾ ਕੁ ਸੋਚਿਆ ਤੁਹਾਨੂੰ ਵੀ ਦਰਸ਼ਨ ਦਿਦਾਰੇ ਨਾਲ ਦੀ ਨਾਲ ਕਰਵਾ ਦਈਏ, ਕਿਉਂਕਿ ਆਪਾਂ ਖੁਦ ਤਾਂ ਦਰਸ਼ਨ ਦਿਦਾਰੇ ਕਰਕੇ ਆਏ ਹੀ ਆ। ਧੰਨਵਾਦ ਸੰਗਤ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।